ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਪਹੁੰਚ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਦੇ ਕੋਲ ਆਇਆ ਦੋਸਤੋ, ਡਾਕਟਰ ਸਾਹਿਬ ਦੇ ਕੋਲ ਆਏ ਆ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਬੁਰਜ ਡੇਅਰੀ ਫਾਰਮ ਤੇ ਪਹੁੰਚੇ ਆ ਦੋਸਤੋ। ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਉਹ ਤੁਸੀਂ ਸਮੇਂ-ਸਮੇਂ ਦੇ ਨਾਲ ਲੈ ਸਕਦੇ ਜੇ। 31 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤਰੀਕ ਦੋਸਤੋ 31 ਮਾਰਚ, ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਪਸ਼ੂ ਤਿੰਨ ਦਿਖਾਉਣੇ ਤੁਹਾਨੂੰ, ਤਿੰਨੇ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਆਪਾਂ ਵੀਰ ਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਪਸ਼ੂ ਵੈਸੇ ਸਾਰੇ ਸੂਏ ਸਵਾਏ ਆ, ਕੋਈ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ, ਠੀਕ ਹੈ ਜੀ। ਤੇ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਜਿਸ ਵੀ ਕਿੱਲੇ ਤੋਂ, ਚੌਣ ਥਣਾਂ ਤੇ ਆਪਣੀ ਤਿੱਪ ਕੇ ਭਰਾ ਕੇ ਜਿਹੜੀ ਤਸੱਲੀ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਸਾਹਿਬ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਵੀਰ ਸਾਹਿਬ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ, ਕਿਰਪਾ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸਾਹਿਬ, ਠੀਕ ਠਾਕ ਵੀਰੇ।
ਹਾਂਜੀ ਹਾਂਜੀ।
ਅੱਛਾ ਸਾਹਿਬ, ਅੱਜ ਆਪਣੇ ਕੋਲ 3 ਵਹਿੜਾਂ ਵਿਕਾਊ ਨੇ।
ਹਾਂਜੀ ਸੰਧੂ ਸਾਹਿਬ, ਆਪਣੇ ਕੋਲੇ 3 ਵਹਿੜਾਂ, ਤਿੰਨੇ ਸੂਈਆਂ ਵਾ।
ਹਾਂਜੀ।
ਤੇ ਦੋ HF ਚ ਆ, ਇੱਕ ਸਾਹੀਵਾਲ ਚ ਆ। ਤੇ ਜਿਹੜੀ ਸਾਹੀਵਾਲ ਦੇ ਵਿੱਚ ਆ ਉਹ ਕੱਲ ਦੀ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਇੱਕ ਲਾਸਟ ਵਿੱਚ ਦੋਸਤੋ, ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ ਤੀਸਰੇ ਨੰਬਰ ਤੇ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ, ਬਿਲਕੁਲ ਤਾਜ਼ੀ ਸੂਈ ਆ।
ਰਾਤ ਦੀ ਸੂਈ ਆ। ਅਜੇ ਹੁਣੇ ਜੇਰ ਪਾਈ ਉਹਨੇ, ਸਵੇਰੇ 4 ਵਜੇ ਦੀ ਜੇਰ ਪਾਈ ਉਹਨਾਂ।
ਅੱਛਾ ਅੱਛਾ ਜੀ।
ਹਾਂਜੀ।
ਤੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਜਿਹੜੀ ਰਾਤ, ਹਾਂ ਰਾਤ ਸੂਈ ਸੀ, ਜੇਰ ਜੂਰ ਪ੍ਰੋਪਰ ਪਾਤੀ ਆ, ਉਹ ਨਾਲ ਤੁਸੀਂ ਆ ਦੇਖ ਲਿਓ, ਠੀਕ ਆ ਜੀ।
ਹਾਂ, ਦਿਖਾ ਦਿਓ ਜਿਹੜੇ ਜੇਰ ਫੁੱਲ ਪ੍ਰੋਪਰ ਪਈ ਆ।
ਤੇ ਸ਼ੁਰੂਆਤ ਜਿਹੜੀ ਆ ਵੀਰ ਸਾਹਿਬ ਇੱਥੋਂ ਕਰ ਲਈਏ ਪਹਿਲੇ ਨੰਬਰ ਵਾਲੀ ਇਸ ਵੈੜ ਤੋਂ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਹਾਂਜੀ ਹਾਂਜੀ ਹਾਂਜੀ, ਅੱਛਾ ਫੁੱਲ ਅੱਛਾ ਜੀ।
ਇਹ HF breed ਦੇ ਵਿੱਚ ਆ ਗਈ ਆ। ਤੇ ਸੂਆ ਇਹਦਾ ਕਿੰਨਵਾਂ ਜੀ?
ਸੂਆ ਜੀ ਦੂਜਾ ਏ।
ਦੂਜਾ।
ਹਾਂਜੀ।
ਇਹ ਅੱਜ ਕਿੰਨਵੇਂ ਦਿਨ ਚ ਆ ਸੂਈ ਨੂੰ, ਕਿੰਨੇ ਕੁ ਦਿਨ ਹੋ ਗਏ ਨੂੰ?
ਸੂਈ ਪਰਸੋਂ ਦੀ ਸੂਈ ਆ, ਪਹਿਲੇ ਨੇ ਇਹਨੇ 25 ਤੋਂ ਪਲੱਸ ਦੁੱਧ ਭਰਿਆ ਜੀ।
ਪਹਿਲਣ ਨੇ।
ਹਾਂਜੀ ਹਾਂਜੀ
ਲਓ ਜੀ, ਸੈਕੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਸ ਵਾਰ ਸੂਈ ਆ, ਪਰਸੋਂ ਦੀ ਸੂਈ ਆ, ਹੁਣ ਬੌਲੇ ਤੇ ਚੱਲ ਰਹੀ ਹੈ ਜੀ।
ਹਾਂਜੀ ਹਾਂਜੀ।
ਤੇ ਬੌਲਾ ਹੁਣ ਵੀਰ ਸਾਹਿਬ ਕਿੰਨਾ ਇਹਦੇ ਥੱਲੇ?
ਇਹਦੇ 17-18 ਲੀਟਰ ਬੋਲਾ ਹੋਊਗਾ ਜੀ।
17-18 ਲੀਟਰ।
ਹਾਂਜੀ।
ਠੀਕ ਹੈ ਜੀ। 17-18 ਲੀਟਰ ਦੋਸਤੋ ਇਸ ਵਕਤ ਜਿਹੜਾ ਬੌਲਾ ਇਹਦੇ ਥੱਲੇ ਬਿਲਕੁਲ ਹਾਜ਼ਰ ਹੈ। ਪਹਿਲੇ ਸੂਏ ਵੀ ਤਕਰੀਬਨ ਕੋਈ 20 ਤੋਂ ਪਲੱਸ ਵੀਰਾਂ ਦਾ ਵੀ ਚੰਗੀ ਮਿਲਕਿੰਗ ਕਰਵਾਈ ਹੈ ਇਸ ਵੈੜ ਨੇ। ਕੱਦ ਵੱਡਾ ਵੈੜ ਦਾ, ਬਾਕੀ ਸੂਸ ਬਾਅਦ ਵਿੱਚ ਇੱਕ ਵਾਰੀ ਨੋਟ ਕਰਾ ਦਿੰਨੇ ਆਪਾਂ। ਅੱਜ ਤੀਜਾ ਦਿਨ ਆ ਸੂਈ ਨੂੰ। ਅਡਰ ਕੁਆਲਿਟੀ ਬਿਲਕੁਲ ਤੁਸੀਂ ਵੇਖੋ ਫਿਕਸ ਅਡਰ ਦੇ ਵਿੱਚ ਆ। ਤੇ ਬਾਕੀ ਸਾਹਿਬ ਚੋਣ ਚਾਣ ਦੇ ਵਿੱਚ ਥਣ ਤੁਹਾਨੂੰ ਪੂਰਾ
ਚੋਣ ਚਾਣ ਬਿਲਕੁਲ ਸੰਧੂ ਸਾਹਿਬ, ਚਵਾਈ ਇੱਕ ਨੰਬਰ ਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਘੱਟ ਵੱਧ ਨਹੀਂ ਆ, ਚਵਾਈ ਬਹੁਤ ਸਾਫ਼ ਆ ਜੀ, ਉਹਦੀ ਆਪਣੀ ਗਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਨਾਰਮਲ ਭਲਾ ਭੁਲਾ ਹੈਗੀਆਂ ਹਨਾ।
ਹਾਂ, ਨਾਰਮਲ ਇਹ ਭਲਤ ਪਾਉਣੀ ਪਾਉਣੀ ਸੰਧੂ ਸਾਹਿਬ ਅੱਛੀ ਨੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਵੱਛੀ ਚੰਗੀ ਆ, ਨਸਲ ਬਰੀਡ ਪੂਰੀ ਆ, ਠੀਕ ਹੈ ਜੀ।
ਆਪ
ਛੋਟੇ ਜਿਹੇ ਕੰਨ, ਸਟੇਟ ਪਟਾ, ਡੱਬੀ ਆ, ਪ੍ਰਿੰਟ ਪ੍ਰਿੰਟ ਤੁਸੀਂ ਆ ਵੇਖ ਕੇ ਇੱਕ ਵਾਰੀ ਚੈੱਕ ਕਰ ਲਓ।
ਹਾਂਜੀ ਹਾਂਜੀ, ਆਪਾਂ ਵੀ ਫਾਰਮ ਦੇ ਵਿੱਚੋਂ ਹੀ ਲਈ ਆ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਸਾਹਿਬ, ਮਗਰ ਵੀ ਬੱਚਾ ਸੀ, ਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ, ਮੇਲ ਕਾਫ ਹੈ ਜੀ, ਬੱਚਾ ਜੀ।
ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ ਵੀ ਸੰਧੂ ਸਾਹਿਬ ਬਹੁਤ ਸੋਹਣੀ, ਬਰੀਡ ਚੰਗੀ ਆ, ਥਣ ਥੁਣ ਬਹੁਤ ਸੋਹਣਾ ਲੱਗਾ ਹੈ।
ਲਓ ਜੀ, ਠੀਕ ਆ ਜੀ। ਸੋ ਕਾਫੀ ਸੋਹਣੀ ਕੁਆਲਿਟੀ ਦੋਸਤੋ, ਫੇਸ ਕੁਆਲਿਟੀ ਚੰਗੀ ਆ, ਨਸਲ ਬਰੀਡ ਆ, ਬੋਦੀ ਵਾਲੀ ਵੱਛੀ ਆ, ਕੱਦ ਵੱਡਾ, ਠੀਕ ਆ ਜੀ। ਕੱਦ ਵੱਡਾ, ਵੇਲ ਬੂਲ ਪੂਰੀ ਆ।
ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਜੀ, ਲੰਮਾ ਸਮਾਂ ਚਵਾਈ ਕਰ ਸਕਦੇ ਆ।
ਹਾਂ, ਲਓ ਜੀ। ਸੋ ਦੋਸਤੋ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆਪਾਂ, ਤੀਜਾ ਦਿਨ ਅੱਜ ਸੂਈ ਨੂੰ ਆ, ਠੀਕ ਆ। ਕੋਈ 18 17 ਕਿਲੋ ਹੁਣ ਬੌਲੇ ਦੇ ਜਿਹੜਾ ਇੱਕ ਸ਼ੁਰੂਆਤ ਆ, ਸਟਾਰਟਿੰਗ ਜਿਹੜੀ ਆ ਬੌਲੇ ਤੋਂ ਹੋਈ ਆ, ਉਹ 17 18 ਕਿਲੋ, ਠੀਕ ਆ। ਮਗਰ ਬੱਚਾ ਮੇਲ ਕਾਫ, ਠੀਕ ਆ ਜੀ, ਠੀਕ ਆ ਜੀ। ਸੋ ਬਾਕੀ ਹੈ ਠੰਡੀ ਧੀਰੀ ਆ, ਸੀਲ ਸਲਾਗਾ ਪੂਰੀ ਹੈ। ਆ ਲਓ।
ਥਣ ਥੁਣ ਬਹੁਤ ਸੋਹਣਾ ਸੰਧੂ ਸਾਹਿਬ ਲੱਗਾ, ਚਵਾਈ ਇੱਕ ਨੰਬਰ।
ਸੋ ਚੋਣ ਚਾਣ ਇੱਕ ਨੰਬਰ ਆ ਦੋਸਤੋ, ਜਿੱਦਾਂ ਵੀ ਕਿਸੇ ਵੀਰ ਨੇ ਤਸੱਲੀ ਕਰਨੀ ਆਪਦੀ ਤਸੱਲੀ ਤੁਸੀਂ ਕਰ ਸਕਦੇ ਜੇ, ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਆਰਡਰ ਫਿਕਸ ਰਹੂਗਾ, ਠੀਕ ਆ ਜੀ। ਬਿਲਕੁਲ ਕਸਮੇ ਲੇਵੇ ਦੀ ਤੇ ਨਾਰਮਲ ਦਰਮਿਆਨੀਆਂ ਭਲਾ ਭੁਲਾ ਹੈਗੀਆਂ ਨੇ, ਨਾਰਮਲ ਸਾਰੇ ਵੀਰਾਂ ਨੂੰ ਪਤਾ ਹੈ ਵੀ ਪਸ਼ੂ ਇੱਕ ਵਾਰੀ ਪਾ ਪੂ ਜਾਂਦੇ ਆ। ਤੇ ਡਾਕਟਰ ਸਾਹਿਬ, ਇਹਦਾ ਫਿਰ ਕੀ ਕਰਦੇ ਮੁੱਲ ਆਪਾਂ?
ਇਹਦਾ ਸੰਧੂ ਸਾਹਿਬ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, 90 85 ਦੀ ਦੇ ਦਾਂਗੇ। ਹਾਂ ਹਾਂਜੀ ਹਾਂਜੀ,
85 ਦੀ। ਹਾਂ ਨਾਲ ਹੀ ਗੱਲਬਾਤ ਹੈ ਕਿ ਵਿੱਚੋਂ ਛੋਟ ਛੱਪੇ?
ਛੋੜ ਛਪਾਕ ਕਰ ਦਾਂਗੇ ਮਾਨਤਾਨ, ਜਿਹੜਾ ਦੂਰੋਂ ਨੇੜੇ ਉਹ ਆਊਗਾ ਵੀਰ ਜੀ, ਉਹਦਾ ਮਾਨਤਾਨ ਸੰਧੂ ਸਾਹਿਬ ਫੁੱਲ ਕਰਾਂਗੇ।
ਹਾਂ ਹਾਂ, ਠੀਕ ਆ, ਜਿੰਨਾ ਵੀ ਹੋ ਸਕਦਾ ਕਰ ਦਿਓ।
ਹਾਂ ਕਰਾਂਗੇ ਜੀ, ਫੁੱਲ ਕਰਾਂਗੇ।
ਲਓ ਦੋਸਤੋ, ਵਿੱਚੋਂ ਛੋਟ ਛੱਪੇ ਹੋ ਜਾਣਗੇ, ਮਾਨਤਾਨ ਹੋ ਜਾਣਗੇ, ਜਿੰਨਾ ਵੀ ਰੇਟ ਪਸ਼ੂਆਂ ਦਾ ਕੀਤਾ ਜਾਊਗਾ ਵਿੱਚੋਂ ਖੁੱਲੇ ਮਾਨਤਾਨ ਹੋ ਜਾਣਗੇ, ਠੀਕ ਆ ਜੀ। ਸੋ ਸੰਪਰਕ ਤੁਸੀਂ ਕਰ ਲਿਓ। ਇਸ ਤੋਂ ਬਾਅਦ ਵੀਰ ਅੱਗੇ ਸਾਹਿਬ ਜਿਹੜੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੱਛੀ ਆ ਗਈ ਹੈ, ਪਹਿਲਣ ਵੱਛੀ।
ਇਹ ਵੀ ਪਹਿਲਣ ਆ ਜੀ ਸੰਧੂ ਸਾਹਿਬ ਵੱਛੀ, ਪਿੱਛੇ ਵੀ ਵੱਛੀ ਇਹਦੇ।
ਅੱਛਾ, ਮਗਰ ਵੀ ਵੱਛੀ, ਇਹਨੂੰ ਅੱਜ ਸੂਆ ਕਿੰਨਾ ਸੂਆ ਤੁਸੀਂ ਦੱਸਤਾ ਪਹਿਲਾ, ਦਿਨ ਕਿੰਨੇ ਕੁ ਹੋ ਗਏ?
ਸੂਈ ਨੂੰ ਜੀ। ਹਾਂਜੀ ਪਹਿਲਣ ਆ ਤੇ 8 ਤੋਂ 10 ਦਿਨ ਸੂਈ ਨੂੰ ਹੋ ਗਏ ਜੀ।
ਹਾਂ, 8 ਤੋਂ 10 ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ, ਠੰਡੀ ਬਿਲਕੁਲ, ਭਾਵੇਂ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ।
ਲਓ ਜੀ। ਅੱਛਾ, ਮੂੰਹੋਂ ਦੰਦੀ ਕੀਤਾ ਕੋਈ ਨੋਟ?
ਨਹੀਂ ਚੈੱਕ ਨਹੀਂ ਕੀਤਾ ਸੰਧੂ ਸਾਹਿਬ, ਵੇਖਿਆ ਨਹੀਂ ਵੈਸੇ।
ਠੀਕ ਹੈ ਜੀ, ਹੈ ਵੈਸੇ ਪਹਿਲਣ ਪਲੂਣ।
ਪਹਿਲ ਪਲੂਣ ਹੀ ਆ ਜੀ, ਪਲੂਣ।
ਠੀਕ ਹੈ ਜੀ। ਲਓ ਦੋਸਤੋ, ਪਹਿਲਾ ਸੂਆ ਸੂਈ ਹੈ ਵੱਛੀ, ਠੀਕ ਹੈ। ਲਿਆਓ ਜੀ, ਲਿਆਓ ਵੀਰ ਸਾਹਿਬ, ਕੱਢ ਕੇ ਦਿਖਾ ਦਈਏ ਬਾਹਰ। ਇਹਨੂੰ ਅੱਜ ਦਿਨ ਕਿੰਨੇ ਦੱਸਿਆ ਜੀ ਸੂਈ ਨੂੰ?
8-10 ਦਿਨ ਹੋਏ ਜੀ।
ਅੱਛਾ, ਮਗਰ ਵੀ ਵੱਛੀ ਆ, ਵੱਛੀ ਆ ਪਾਦੀ ਲਾਲ ਰੰਗ ਦੇ ਵਿੱਚ ਹੈ।
ਵੱਛੀ ਆ ਜੀ, ਵੱਛੀ। ਹਾਂਜੀ, ਸਾਹੀਵਾਲ ਦੇ ਵਿੱਚ ਕਿਸੇ ਨੇ ਸਾਹੀਵਾਲ ਦਾ ਟੀਕਾ ਪਾਇਆ ਸੰਧੂ ਸਾਹਿਬ।
ਠੀਕ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਬਿਲਕੁਲ ਵੇਖੋ ਤੁਸੀਂ HF breed ਦੇ ਵਿੱਚ ਵੱਛੀ ਆ, ਨਵੀਂ ਵੱਛੀ ਆ, ਠੀਕ ਆ ਜੀ। ਬਿਲਕੁਲ ਲਵੀ ਜੀ ਆ ਤੇ 8-7 ਕੁ ਦਿਨਾਂ ਦੀ ਸੂਈ ਆ, ਮਗਰ ਵੀ ਵੱਛੀ ਆ, ਬਿਲਕੁਲ ਰੈੱਡ ਕਲਰ ਦੇ ਵਿੱਚ ਮਗਰ ਬੱਚਾ ਆ, ਫਿਕਸ ਆਰਡਰ ਦੇ ਵਿੱਚ ਵੱਛੀ ਤੁਸੀਂ ਵੇਖੋ। ਤੇ ਇਹਦੇ ਥੱਲੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਹੈ ਵੀਰ?
ਇਹ ਵਕਤ ਸੰਧੂ ਸਾਹਿਬ 14 ਲੀਟਰ ਆ ਦੁੱਧ, ਜਿੰਨਾ ਮਰਜ਼ੀ ਕਹਿਣ ਨੂੰ 16 ਕਰੇ 17, 14 ਲੀਟਰ ਦੁੱਧ ਹੋਊਗਾ ਜੀ।
14 ਲੀਟਰ ਆ ਜੀ।
ਹਾਂਜੀ,
ਅੱਛਾ ਵੀਰ ਸਾਹਿਬ, ਮਗਰਲੇ ਥਣ ਚੋਣ ਚਾਣ ਦੇ ਵਿੱਚ ਨਿਕਲ ਆਉਂਦੇ ਸਾਹਮਣੇ।
ਬਿਲਕੁਲ ਚਵਾਈ ਓਕੇ ਆ ਜੀ ਸੰਧੂ ਸਾਹਿਬ, ਬਹੁਤ ਵਧੀਆ ਚਵਾਈ ਹੈ ਜੀ।
ਅੱਛਾ ਹਾਂ ਲਓ ਜੀ।
ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ, ਥਣ ਬਹੁਤ ਸੋਹਣਾ। ਅਗਲੇ ਬੰਨੇ ਨੂੰ ਚੈੱਕ ਕਰੋ, ਥਣ ਤੇ ਬਹੁਤ ਸੋਹਣਾ ਲੱਗਾ ਜੀ।
ਹਾਂ
ਥਣ ਮੋਟਾ ਵਾ, ਮੁੱਠੀ ਚ ਵੱਜਦਾ ਏ। ਬਾਕੀ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ। ਜਵਾਨ ਵੱਛੀ ਆਉਣ ਵਾਲੇ ਟਾਈਮ 'ਚ 7-8 ਸੂਏ ਚਲੋ।
ਠੀਕ ਆ ਜੀ। ਸੋ ਫੇਸ ਕੁਆਲਿਟੀ ਕਾਫੀ ਸੋਹਣੀ ਦੋਸਤੋ, ਜਿੱਦਾਂ ਆਪਾਂ ਇੱਕ ਪਿਓਰਿਟੀ ਦੇ ਵਿੱਚ ਐਚਐਫ ਬਰੀਡ ਦੀ ਕਿਸੇ ਚੰਗੇ ਬਿਲਕੁਲ ਸੀਮਨ ਦੀ ਵੱਛੀਆਂ ਵੇਖਦੇ ਆ।
ਆਉਣ ਵਾਲੇ ਟਾਈਮ 'ਚ ਦੂਜੇ ਸੂਏ ਤੀਜੇ ਸੂਏ 20 ਲੀਟਰ ਤੋਂ ਪਲੱਸ ਹੀ ਜਾਊਗੀ ਜੀ।
ਆ ਠੀਕ ਆ ਜੀ।
ਹਾਂਜੀ,
ਤੇ ਹੁਣ ਆਪਾਂ ਜਿਹੜਾ ਡਾਕਟਰ ਸਾਹਿਬ ਆਪਣਾ ਘਰੋਂ ਚਵਾ ਦਾਂ ਕੋਈ 14 ਕਿਲੋ।
ਉਹ 14 ਲੀਟਰ ਭਾਵੇਂ ਦੋ ਟਾਈਮ ਕੋਈ ਚੋਵੇ, ਕੋਈ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਣੇ ਘਰੇ ਆਣ ਕੇ 14 ਲੀਟਰ ਆਪਾਂ ਚਵਾ ਦਾਂਗੇ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਗਰੰਟੀ ਆਪਣੀ।
ਲਓ ਦੋਸਤੋ, 14 ਲੀਟਰ ਹੁਣ ਜਿਹੜੀ ਮਿਲਕਿੰਗ ਆ 8 ਦਿਨਾਂ ਦੇ ਦੌਰਾਨ, ਉਹ ਕੋਈ ਵੀਰ ਆਪਣੀ ਤਸੱਲੀ।
ਬਾਕੀ ਸੰਧੂ ਸਾਹਿਬ ਥਣ ਸੋਹਣਾ ਲੱਗਾ, ਅਗਲੇ ਬੰਨੇ ਵੇਖੋ ਬਹੁਤ ਸੋਹਣਾ ਥਣ ਆ।
ਹਾਂ ਆ ਜੀ,
ਥਣ ਤਾਂ ਲੰਮਾ ਬਿਲਕੁਲ, ਚਵਾਈ ਓਕੇ ਆ,
ਆ ਲਓ ਜੀ।
ਚੰਗੀ ਬਰੀਡ ਆ।
ਠੀਕ ਹੈ ਜੀ, ਠੀਕ ਹੈ। ਆ ਮੋੜ ਲਈਏ ਜੀ।
ਬਾਕੀ ਕੋਈ 7-8 ਸੂਏ ਚੋ ਸਕਦਾ ਜੀ ਜਿਹਨੇ ਘਰੇ ਰੱਖਣੀ ਆ।
ਆ ਨਵਾਂ ਪਸ਼ੂ ਆ, ਚਲੋ ਹਾਂ ਨਵਾਂ ਪਸ਼ੂ ਕੋਈ 5-4 ਸੂਬੇ ਦੁੱਧ ਪੀਂਦਾ ਹੀ ਆ।
ਹਾਂਜੀ, ਬਾਕੀ ਸੰਧੂ ਸਾਹਿਬ ਪਿੱਛੇ ਹੀ ਵੱਛੀ ਆ।
ਲਓ ਜੀ, ਠੀਕ ਹੈ ਜੀ। ਸੋ ਮਗਰ ਵੱਛੀ ਜਿਹੜੀ ਦੋਸਤੋ ਤੁਸੀਂ ਵੇਖੋ ਇੱਕ ਵਾਰੀ, ਬਿਲਕੁਲ ਬਦਾਮੀ ਜਿਹਾ ਕਲਰ ਆ, ਰੈੱਡ ਕਲਰ ਦੇ ਵਿੱਚ। ਜਿਹੋ ਜਿਹਾ ਸੀਮਨ ਆਪਾਂ ਲਗਵਾ ਦਿੰਦੇ ਆ, ਭਰਾ ਦਿੰਦੇ ਆ, ਉਹੋ ਜਿਹਾ ਬੱਚਾ ਪਸ਼ੂ ਪਾ ਦਿੰਦਾ।
ਹਾਂਜੀ,
ਤੇ ਕ੍ਰੋਸ ਅੰਗ ਦੇ ਵਿੱਚ ਜਿਹੜੀ ਮਗਰ ਵੱਛੀ ਆ, ਠੀਕ ਆ।
ਬਿਲਕੁਲ ਠੰਡੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਵੱਛੀ ਤੋਂ ਬਿਨਾਂ ਹੀ ਕੋਈ ਬੈਠਾ ਰਵੇ।
ਹਾਂਜੀ ਹਾਂਜੀ, ਆ ਲਓ ਜੀ।
ਥਣ ਥੁਣ ਤੇ ਬਹੁਤ ਸੋਹਣਾ ਲੱਗਾ ਸਾਨੂੰ।
ਆਹ ਕੁਆਲਿਟੀ ਹੈ ਦੋਸਤੋ ਥਣਾ ਥੁਣਾ ਦੀ, ਠੀਕ ਆ ਜੀ। 14 ਕਿਲੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਜਿਹੜਾ ਚੋਣ ਦੇ ਵਿੱਚ ਆ ਭਾਂਡੇ 'ਚ ਪੈਂਦਾ ਉਹ 14 ਕਿਲੋ। ਤੇ ਅੱਛਾ ਵੀਰ ਸਾਹਿਬ, ਕੀ
ਧਾਰ ਵੀ ਨਾ ਸੰਧੂ ਸਾਹਿਬ ਕੋਈ ਮਾਰੇ, ਗਰੰਟੀ ਤੇ ਭੇਜਣੀ, ਗਰੰਟੀ ਤੇ ਭੇਜ ਦਾਂਗੇ, 14 ਲੀਟਰ ਪੱਕਾ ਹੋਊਗਾ।
ਮੁੱਲ ਕੀ ਕਰਦੇ ਵੀਰ ਸਾਹਿਬ ਇਹਦਾ?
ਮੁੱਲ ਵੀਰ ਜੀ ਲੈਣ ਦੇਣ ਵਾਲਾ 58,000 ਰੁਪਇਆ ਜੀ, ਮੁੱਲ ਜੋ ਮਰਜ਼ੀ ਕਰ ਲਈਏ।
58।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਬਈ, ਠੀਕ।
ਹਾਂਜੀ ਹਾਂਜੀ,
ਲਓ ਦੋਸਤੋ, 58,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਪਹਿਲਣ ਵੱਛੀ ਸੂਈ ਆ, ਠੀਕ ਹੈ ਜੀ।
ਬਾਕੀ ਜਵਾਨ ਵੱਛੀ ਤੁਹਾਨੂੰ ਪਤਾ ਬਾਹਰ ਵੀ ਲੋਕੀ ਕਿੰਨਾ ਕਿੰਨਾ ਮੁੱਲ ਕਰਦੇ ਆ।
ਹਾਂ ਹਾਂ ਹਾਂ, ਠੀਕ ਹੈ ਜੀ। ਸੋ ਇੱਕ ਵਾਰੀ ਮਗਰਲੀ ਸਾਈਡ ਤੋਂ ਫੇਰ ਤੁਹਾਨੂੰ ਦਿਖਾ ਦਈਏ ਮੋਟੇ ਤੌਰ ਤੇ, ਆ ਵੇਖੋ, ਠੀਕ ਆ। ਆਹ ਥਣ ਅਗਲੇ ਮਗਰਲੇ ਥਣਾਂ ਦਾ ਸਾਈਜ਼, ਠੀਕ ਆ। 58,000 ਦੇ ਵਿੱਚੋਂ ਛੋਟ ਚੱਪਾ। ਅੱਛਾ ਸਾਹਿਬ, ਅਗਲੇ ਬੰਨੇ ਜਿਹੜੀ ਤੀਜੇ ਨੰਬਰ ਤੇ ਆ ਵੱਛੀ ਆਪਣੇ ਕੋਲ ਸਾਹੀਵਾਲ ਕ੍ਰੋਸ ਸੂਈ ਆ।
ਹਾਂਜੀ ਹਾਂਜੀ, ਇਹਦੇ ਤੇ ਰਾਤ 9-10 ਵਜੇ ਸੂਈ ਸੀ ਜੀ, ਤੇ ਦਿਨੇ 3 ਵਜੇ ਇਹਨੇ ਜੇਰ ਜੁਰ ਪਾਤੀ, ਤੁਸੀਂ ਜੇਰ ਵਿਖਾਈ।
ਅੱਛਾ ਜੀ, ਅੱਜ ਮਾਰਨਿੰਗ ਜੇਰ ਜੂਰ ਪਾਤੀ ਆ।
ਹਾਂਜੀ ਹਾਂਜੀ, ਵੱਛੀ ਮਗਰੇ ਦੇ ਬਹੁਤ ਸੋਹਣੀ ਹੈ,
ਮਗਰ ਵੱਛੀ ਆ। ਲਓ ਜੀ, ਮਗਰ ਉਸੇ ਕ੍ਰੋਸ ਅੰਗ ਦੇ ਵਿੱਚ ਦੋਸਤੋ ਮਗਰ ਵੱਛੀ ਆ, ਫੀਮੇਲ ਕਾਫ, ਨਾੜੂ ਬਿਲਕੁਲ ਗਿੱਲਾ ਬੱਚੇ ਦੇ ਨਾਲ ਵੱਛੀ ਨੂੰ ਜਨਮ ਦਿੱਤਾ।
ਥਾਨ ਥੁਨ ਬਹੁਤ ਸੋਹਣਾ ਲੱਗਾ ਜੀ।
ਤੇ ਆਪ ਸੂਆ ਕਿੰਨਵਾਂ ਦੂਜਾ ਜੀ?
ਇਹ ਸੰਧੂ ਸਾਹਿਬ ਦੂਜਾ ਵਾ, ਪਹਿਲੇ ਨੇ 15-16 ਲੀਟਰ ਕੱਢਿਆ, ਹੁਣ ਵੀ ਮੈਂ ਚੁਆਈ ਕੀਤੀ 5 ਲੀਟਰ, 5.5 ਲੀਟਰ ਕੱਢਿਆ ਜੀ ਬੋਲਾ।
ਅੱਛਾ ਅੱਛਾ ਅੱਛਾ, ਚੋਣ ਚਾਣ ਸਾਫ਼ ਨਿਕਲੀ ਬਿਲਕੁਲ।
ਬਿਲਕੁਲ ਉਹ ਭੂਰ ਛੱਟਾ ਨਹੀਂ ਉਹਦੀ ਆਪਣੀ, ਭਾਵੇਂ ਆਨਲਾਈਨ ਕਿਸੇ ਨੇ ਮੰਗਾਉਣੀ ਆਨਲਾਈਨ ਮੰਗਾ ਲੇ, ਗਰੰਟੀ ਆਪਣੀ।
ਹੂੰ ਹੂੰ, ਠੀਕ ਹੈ ਜੀ। ਲਓ ਵੀ ਭਰਾਵੋ, ਦੂਜਾ ਸੂਆ ਸੂਈ ਆ ਬੱਚੀ, ਦੂਜਾ ਸੂਆ ਸੂਈ ਹੈ ਤੇ ਕ੍ਰੋਸ ਅੰਗ ਦੇ ਵਿੱਚ ਆ, ਵੈਸੇ ਹੈ ਬਿਲਕੁਲ ਲਵੀ ਜੀ ਆ।
ਬਾਕੀ ਥਣ ਚੱਡੇ ਦੀ ਬਹੁਤ ਸਾਫ਼ ਹੈ ਜੀ।
ਪਹਿਲਾਂ ਨਾ ਮਾੜਾ ਜਿਹਾ ਜਲਦੀ ਸੂਪੀ ਹੋ ਗਈ ਜਾਂ ਸਹੀ ਉਮਰ ਦੇ ਵਿੱਚ ਸੂਪੀ, ਹੁਣ ਦੂਜਾ ਸੂਆ ਜਿਹੜਾ।
ਬਿਲਕੁਲ ਸੰਧੂ ਸਾਹਿਬ ਇੱਥੇ ਬਹਿ ਜਾਣਾ ਥੱਲੇ, ਠੰਡੀ ਬਹੁਤ ਆ।
ਹਾਂ,
ਬੱਚੇ ਦਾ ਨਹੀਂ ਭੋਰਾ ਵੀ ਕਰਦੀ, ਇੰਨੀ ਠੰਡੀ।
ਮਤਲਬ ਕਿ ਬੌਲਾ ਅੱਜ ਜਿਹੜਾ ਸਵੇਰ 3-4 ਕਿਲੋ 4 ਕਿਲੋ ਦੇ ਲਾਗੇ ਕੱਢਿਆ।
ਹਾਂਜੀ ਕੱਢਿਆ ਜੀ, ਉੱਤੇ ਕੱਢਿਆ ਆਪਾਂ।
ਅੱਛਾ ਅੱਛਾ,
ਆਹ ਵੇਖੋ, ਕੋਈ ਜਿਤਨਾ ਮਰਜ਼ੀ ਬੈਠਾ ਰਵੇ।
ਹਾਂ ਲਓ ਜੀ। ਸੋ ਪਹਿਲੀ ਚਵਾਈ ਜਿਹੜੀ ਦੋਸਤੋ ਬੌਲੇ ਤੇ ਹੋਈ ਆ, ਠੀਕ ਆ। ਸੈਕੰਡ ਚਵਾਈ ਅੱਜ ਸ਼ਾਮ ਨੂੰ ਜਿਹੜੀ ਕੀਤੀ ਜਾਊਗੀ ਤੇ ਮਗਰ ਵੀ ਵੱਛੀ ਆ, ਠੀਕ ਆ।
ਥਾਨ ਥੁਣ ਵੀ ਸੋਹਣਾ ਲੱਗਾ, ਥੱਲਿਓਂ ਵੀ ਸੋਹਣੀ ਆ।
ਆ ਰੋਕ ਲੈ।
ਸੰਧੂ ਸਾਹਿਬ ਜ਼ਿਆਦਾ ਨਹੀਂ ਤੇ 14 15 14 15 ਲੀਟਰ ਆਮ ਦੁੱਧ ਭਰ ਦੋਗੀ, ਕਹਿਣ ਨੂੰ ਜੋ ਮਰਜ਼ੀ ਕਹੀਏ।
ਹੂੰ ਹੂੰ
ਥਾਨ ਥੁਣ ਵੀ ਸੋਹਣਾ ਲੱਗਾ।
ਹਾਂ ਲਓ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਜਿੱਦਾਂ ਕਿ ਅੱਗੇ ਸੀਜ਼ਨ ਨੂੰ ਵੇਖ ਕੇ ਬਹੁਤੇ ਵੀਰ ਸੌਦਾ ਕਰਨਾ ਚਾਹੁੰਦੇ ਆ ਵੀ ਇਹੋ ਜਿਹਾ ਪਸ਼ੂ ਖਰੀਦੀਏ ਕ੍ਰੋਸ ਪਣ ਦੇ ਵਿੱਚ।
ਬਾਕੀ ਗਰਮੀ ਦੇ ਵਿੱਚ ਥੱਲਿਓਂ ਤੇ ਮੱਝਾਂ ਵਾਲਾ ਹੀ ਚੱਡਾ ਲੱਗਾ ਜੀ, ਥਣ ਚੱਡਾ ਬਹੁਤ ਸੋਹਣਾ ਲੱਗਾ।
ਹਾਂ ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ, ਠੀਕ ਆ। ਅੱਛਾ ਸਾਬੇ ਦੁੱਧ ਵੀਰ ਕਿੰਨਾ ਕੁ ਭਰਾਉਣਾ ਚਾਹੀਦਾ ਵੱਛੀ ਨੂੰ?
ਇਹਨੂੰ 15 ਲੀਟਰ ਦੇ ਆਰਾਮ ਨਾਲ ਉੱਤੇ ਜਾਊਗੀ ਜੀ, ਥੱਲਿਓਂ ਵੇਖ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਭਾਂਡੇ ਵੱਲ ਵੇਖੀਏ ਤਾਂ ਚਲੋ ਇੰਨਾ ਦੁੱਧ ਚਵਾਉਣਾ ਵੀ ਚਾਹੀਦਾ ਵੱਛੀ।
ਐਵੇਂ 20 ਕਹਿ ਦਈਏ, 18 ਕਹਿ ਦਈਏ, 17, ਜਿੰਨਾ ਕੁ ਜੋ ਚੋ ਲੈਣਾ ਉਹਨਾਂ ਕੁ।
ਹਾਂ ਹਾਂ, ਨਹੀਂ ਜੋ ਜੋ ਜਾਇਜ਼ ਆ, ਬਾਕੀ ਅੱਗੇ ਸੇਵਾ ਤੇ ਡਿਪੈਂਡ ਕਿਸੇ ਦੀ।
ਬਾਕੀ ਕਿਸੇ ਦੀ ਸੇਵਾ ਤੇ, ਜਿੰਨੀ ਸੇਵਾ ਕਰੋਗੇ ਓਨੇ ਦੁੱਧ ਚੋਲੋਗੇ।
ਹਾਂ ਹਾਂਜੀ ਹਾਂਜੀ। ਲਓ ਜੀ, ਠੀਕ ਹੈ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਥੋੜੇ ਜਿਹੇ ਥਣ ਹੋਰ ਵਧੇਰੇ ਸਮਝ ਆ ਜਾਣਗੇ, ਠੀਕ ਹੈ। ਤੇ ਨਾਰਮਲ ਮਾਲੇ ਮੁੜ ਕਿਤੇ ਨਾ ਕਿਤੇ ਕੋਈ ਭਲ ਭੁਲ ਹੁੰਦੀ ਹੈ ਪਸ਼ੂਆਂ ਨੂੰ ਜਿਹੜੇ ਬਿਲਕੁਲ ਤਾਜ਼ੇ ਸੂੰਦੇ ਆ, ਇਸ ਕਰਕੇ ਥਣ ਕੋਈ 2-3 ਦਿਨਾਂ ਬਾਅਦ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ।
ਥਾਨ ਥੁਣ ਤੇ ਬਹੁਤ ਸੋਹਣਾ ਸੰਧੂ ਸਾਹਿਬ ਲੱਗੀ।
ਭਾਲਾਂ ਭੁਲਾਂ ਮਾੜੀਆਂ ਮੋੜ ਜਿਹੜੀਆਂ ਹੈਗੀਆਂ ਮਾਰ ਦੋ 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 ਚਾਰ ਚਾਰ ਧਾਰਾਂ ਜੀ ਲਾ ਕੇ ਬੱਚਾ।
ਚੁਆਈ ਚੋਈ ਵੀ ਸੰਧੂ ਸਾਹਿਬ ਤੁਹਾਨੂੰ ਹੁਣੇ ਬਹੁਤ ਜ਼ਿਆਦਾ ਓਕੇ ਲੱਗੀ ਹੈ।
ਤੇ ਨਾਲ ਦੀ ਨਾਲ ਜਿਹੜੀ ਦੋਸਤੋ ਇੱਕ ਵਾਰੀ ਥਣਾਂ ਤੋਂ ਦੀ ਆਪਾਂ ਤੁਹਾਨੂੰ ਪਾਸ ਕਰਾ ਦਿੰਨੇ ਆ ਵੀ ਭੂਰ ਛੱਟਾ ਫੁਹਾਰਾ ਕਿਸੇ ਦੇ ਵਿੱਚੋਂ ਹੈਗਾ ਜਾਂ ਨਹੀਂ ਹੈਗਾ। ਬਾਕੀ ਅੱਗੇ ਕਿਸੇ ਵੀਰ ਨੇ ਆਪਦੇ ਹੱਥੀਂ ਵੀ ਤੁਸੀਂ ਚੋ ਕੇ ਤਸੱਲੀ ਕਰ ਲੈਣੀ।
ਇੱਕ ਇਸ ਤਰ੍ਹਾਂ ਵਿਖਾਣੇ ਸੰਧੂ ਸਾਹਿਬ ਦੇ।
ਆ ਸਾਹਿਬ ਇੱਕ ਸਾਈਡ ਤੇ ਇੱਧਰ ਵਿਖਾ ਦਿਓ।
ਚਲੋ ਲਓ ਜੀ, ਠੰਡੀ ਬਿਲਕੁਲ। ਬਿਲਕੁਲ ਪੋਲੀ ਚਵਾਈ ਹੈ ਜੀ।
ਹਾਂ, ਲਓ ਜੀ। ਸੋ ਧਾਰਾਂ ਮਾਰ ਕੇ ਦੋਸਤੋ ਕੋ ਦੋ ਦੋ ਚਾਰ ਚਾਰ ਆਪਾਂ ਚੈੱਕ ਕਰਵਾਤੀ ਆ, ਠੀਕ ਆ।
ਥਾਣ ਬਹੁਤ ਸੋਹਣਾ ਖੇਡਦੀ, ਵੇਖੋ ਜੀ ਪਸਮ ਕੇ ਕਿੱਡੀ ਸੋਹਣੀ ਬਣ ਗਈ ਹੁਣ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਆ ਲਓ ਜੀ, ਠੀਕ ਆ। ਅੱਛਾ ਸਾਹਿਬ, ਇਹ ਕੀ ਵੀਰ ਦਾ ਮੁੱਲ ਕੀ ਕਰਦੇ ਪਏ ਆ ਫਿਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 56 55,000 ਦੇ ਦਾਂਗੇ ਜੀ। ਮੁੱਲ ਭਾਵੇਂ 56 ਕਰ ਲਈਏ, 57 ਕਰ ਲਈਏ।
55 ਦੇ ਲੈਣ ਦੇਣੀ ਆ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ। ਤਾਂ ਦੋਸਤੋ ਜਿੰਨਾ ਵੀ ਰੇਟ ਦੱਸਿਆ ਗਿਆ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ, ਕੋਈ ਫਿਕਸ ਰੇਟ ਨਹੀਂਗਾ।
ਹਾਂਜੀ,
ਸੋ ਕੋਈ ਵੀਰ ਸੰਪਰਕ ਕਰ ਲੇ।
ਕੋਈ ਨਹੀਂ ਸੰਧੂ ਸਾਹਿਬ, ਜਿਹੜਾ ਦੂਰੋਂ ਨੇੜੇ ਆਉਂਦਾ ਵਾ ਉਹਦਾ ਫੁੱਲ ਮਾਨਤਾਨ ਕਰਾਂਗੇ, ਉਹਨੂੰ ਭਾੜਾ ਵੀ ਪੈਣਾ, ਕਿਰਾਇਆ ਵੀ ਪੈਣਾ।
ਹਾਂ ਬਿਲਕੁਲ ਜੀ ਬਿਲਕੁਲ। ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਸੰਪਰਕ ਕਰ ਲੇ, ਜਿਹੜਾ ਵੀ ਨਗ ਤੁਹਾਨੂੰ ਪਸੰਦ ਆਇਆ ਹੋਊਗਾ, ਠੀਕ ਆ।
ਹਾਂਜੀ
ਤੇ ਸਾਬੇ ਵੀਰ, ਇਹ ਅੱਜ ਆਪਣੇ ਕੋਲ 3 ਪਸ਼ੂ ਆ ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ, ਤਿੰਨ ਹੀ। ਨੰਬਰ ਸੰਧੂ ਸਾਹਿਬ 8437933549।
ਠੀਕ ਹੈ ਜੀ, ਇੱਕੋ ਨੰਬਰ ਹੀ ਆਪਣੇ ਕੋਲ ਚੱਲਦਾ ਨਾ।
ਹਾਂਜੀ ਹਾਂਜੀ, ਉਹੀ ਹੈ ਦੇ ਵਿੱਚ
ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। 3 ਐਨੀਮਲ ਇਹ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਤਿੰਨੇ ਵਹਿੜਾਂ ਨੇ ਅੱਜ ਤੇ ਬਿਲਕੁਲ ਸੂਆ ਵੀ ਤੁਹਾਨੂੰ ਦੱਸਤਾ ਨਾਲ ਦੀ ਨਾਲ, ਠੀਕ ਹੈ ਜੀ। ਬਿਲਕੁਲ ਤਾਜ਼ਾ ਸੂਆ, ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਹੈ ਜੀ।
ਜਵਾਨ ਮਾਲ ਹੈ ਜੀ, ਚੰਗੀਆਂ।
ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਉਹ ਤੁਸੀਂ ਲੈ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।